ਪੁਆਇੰਟ ਦੇਖਦੇ ਕਿਤੇ ਵੱਧ ਨੇ, 7 ਪੁਆਇੰਟਾਂ ਦਾ ਮੈਚ। ਇੱਧਰੋਂ ਥੋੜੀ ਇੱਧਰੋਂ। ਜਾ ਤੂੰ ਲਾ।
ਹਾਂ।
ਛੱਡਣੇ ਲੱਗੀ, ਕੱਪੜੇ ਫੜ ਲੈ, ਫਾਉਲ ਕਰ ਦੇ।
ਪਾਇਆ ਪੈਰ ਖੰਡਾਇਆ ਰਾਮ ਰਾਜੇ ਕੋਟਰ ਮਾਰਿਆ। ਪਹਿਲਾ ਤਰਾਇਆ ਓੰਕਾਰੀਆਂ ਨੀਕਾ ਪਿਠਤੇ ਨਾਮ ਦੇਉ ਮੁਖ ਲਾਇਆ ਜਨ ਨਾਨਕ ਅਵਤਾਰ ਸੇਵਿਆ।
ਕੱਪੜਾ ਫੜ ਜਾ, ਫਾਉਲ ਆੜੇ
ਅੰਤ ਨਹੀਂ ਛਡਾਇਆ ਰਹਿਰਾਸ ਸਾਹਿਬ।
ਬਾਂਹ ਫੜਨਾ ਜਾਂ ਲੱਤ ਫੜ।
ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਪਹਿਲਾ।
ਵਾਰੀ ਗੁੱਡ, ਖੜੀ ਹੋ, ਗਰਮੀ ਲਿਆ ਸਰੀਰ ਨੂੰ ਹੋਰ। ਤੇਰੇ ਕੱਸਣ ਨਹੀਂ ਪਾ ਕੇ ਸੌਕਸ ਪਾ ਕੇ ਆਇਆ ਕਰ ਕੱਲ ਨੂੰ।
ਸੁਖ ਦਾਰੂ ਸੁਖ ਰੋਗ ਪਿਆਰ, ਸੁਖ ਹੋਈ, ਤੂੰ ਕਰਤਾ ਕਰਣਾ ਮੈਂ ਨਾਹੀ, ਜਾਂ ਕਰੀ ਨਾ ਹੋਈ।
ਕੱਲ ਨੂੰ ਸੌਕਸ ਪਾ ਕੇ 2 2 0
ਬਲਿਹਾਰੀ ਕੁਦਰਤ ਵਸਿਆ, ਤੇਰਾ ਹੁਕਮ ਜਾਰੀ ਰਖਿਆ।
2 0। ਚੱਲ
ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰਿਆ। ਤੁਮ ਕਰਤਾ ਸਭ ਸੁਖ ਸਮਾਲਿਓ, ਜਨ ਕੀਤੀ ਸੋ ਪਾਰ ਪਿਆ। ਕਉ ਨਾਨਕ ਕਰਕੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰਿਆ। ਸੋ ਦਾਰਾ ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ, ਜਿਸ ਸਰਬ ਸਮਾਲੇ। ਬਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ, ਕੇਤੇ ਤੇਰੇ ਰਾਮ ਕਰੀ ਸੋ ਕਹੀਐ, ਕੇਤੇ ਤੇਰੇ ਲਾਵਣ ਹਾਰੇ।
ਪੁਆਇੰਟ 1 ਪੁਆਇੰਟ ਆ। 1-3। ਚੱਲ।
ਗਾਵਨ ਸੁਣੋ ਪਉਣ ਪਾਣੀ ਵੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਸੁਣੋ ਚਿਤ ਗੁਪਤ ਲਿਖ ਜਾਣ, ਲਿਖ ਲਿਖ ਧਰਮ ਵਿਚਾਰੇ। ਗਾਵਨ ਸੁਣੋ ਈਸ਼ਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਮਾਰੇ। ਗਾਵਨ ਸੁਣੋ ਇੰਦਰ ਇੰਦਰਾਸਨ ਬੈਠੇ, ਦੇਵਤੇ ਅੰਦਰ ਨਾਲੇ।
ਫੋਟੋ ਮਾਮਾ
ਗਾਵਨ ਸੁਣੋ ਸੁਰਤ ਸਮਾਧੀ ਅੰਦਰ, ਗਾਵਨ ਸੁਣੋ ਸਾਧ ਵਿਚਾਰੇ।
ਤੇਰੇ ਤਾਂ ਨੀ ਲੱਗੀ।
ਗਾਵਨ ਸੁਣੋ ਜਤੀ ਸਤੀ ਸੰਤੋਖੀ, ਗਾਵਨ ਸੁਣੋ ਵੀਰ ਕਰਾਰੇ।
ਗਾਵਨ ਦੋਨੋਂ ਪੰਡਤ ਪੰਡਤ ਗੀਤ ਜੁਗ ਜੁਗ ਵੇਦਾਂ ਨਾਲੇ। ਗਾਵਨ ਦੋਨੋਂ ਮੋਹਨੀਆਂ ਮਨ ਮੋਹਨ ਸੁਰਗ ਮਛ ਪਿਆਲੇ। ਗਾਵਨ ਦੋਨੋਂ ਵਿਸ਼ਨੂੰ ਪਾਏ ਤੇਰੇ
ਛੜਾ ਹੱਥ, ਛੜਾ ਹੱਥ, ਛੜਾ ਉਰੀ ਹੱਥ
ਮੈਨੂੰ ਛੱਡ ਦੋ।
68 ਤੀਰਥ ਨਾਲੇ। ਗਾਵਨ ਦੋਨੋਂ ਜੋਧ ਮਹਾਬਲ ਸੂਰਾ।
ਲਾ ਲਈ।
ਗਾਵਨ ਦੋਨੋਂ ਖਾਣੀ ਚਾਰ। ਗਾਵਨ ਦੋਨੋਂ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਧਾਰੀ।
ਜਦੋਂ ਆਏ ਦੇਖ, ਇਹਨੇ ਤੇਰਾ ਹੱਥ ਫੜਿਆ ਹੋਇਆ, ਹਰ ਹੱਥ ਫੜ ਲਾ, ਠੀਕ ਆ? ਉਰੋਂ ਹੱਥ ਫੜਿਆ ਹੋਇਆ, ਐ ਕਰਕੇ ਨਾ ਇਹਨੂੰ ਥੱਲੇ ਸਿੱਟ ਦੇਣਾ, ਥੱਲੋਂ ਫੜ ਕੇ ਸਿੱਟ ਦੇਣਾ।
ਤੇ ਤੁਨੋ ਗਾਵਨਾ ਜੋ ਤੁਧ ਭਾਵਨਾ ਰਤੇ ਤੇਰੇ ਭਗਤ ਰਸਾਲੇ।
ਉਹ ਆਪਦੇ ਆਪ ਨੂੰ ਸੰਭਾਲਣ ਲੱਗੂ, ਹੱਥ ਛੱਡ ਦੂ।
ਹੋਰ ਕੇਤੇ ਤੁਨੋ ਗਾਵਨਾ ਤੇ ਮੈਂ ਚਿਤ ਲਾਵਾ, ਕਿਆ ਵਿਚਾਰ।
ਹਾਂ, ਨੌ ਲੱਗ ਜਾ
ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ।
ਚੱਲ। 3-2 ਹੋ ਗਏ,
ਐਸੀ ਹੋਸੀ ਜਾਇ ਨਾ ਜਾਸੀ।
3-3 ਹੋ ਗਏ।
ਰਚਨਾ ਜਨ ਰਚਾਈ, ਰੰਗੀ ਰੰਗੀ ਭਾਤੀ ਕਰ ਕਰ ਰਸੀ ਮਾਇਆ ਜਮੇ ਪਾਈ। ਕਰ ਕਰ ਦੇਖੈ ਕੀਤਾ ਆਪਣਾ, ਤੇਰਾ ਸੁਰਤੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫੇਰ ਹੁਕਮ ਨਾ ਜਾਈ। ਸੋ ਪਾਤਸ਼ਾਹ ਸਾਹਿਬ ਸਾਹਿਬ, ਨਾਨਕ ਰਹਿ ਨ ਜਾਇ। ਆਸਾ ਮਹਲਾ ਪਹਿਲਾ। ਸੋ ਵੱਡਾ ਆਖੈ ਸੋ ਹੋਏ, ਕੇਵਡ ਵੱਡਾ ਡਿਠਾ ਹੋਏ। ਕੀਮਤ ਪਾਇ ਨ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗੈਰ ਕਬੀਰਾ ਰਤਨੀ ਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਨ ਸੁਰਤ ਕਮਾਈ, ਸਭ ਕੀਮਤ ਮਨ ਕੀਮਤ ਪਾਈ। ਗਿਆਨੀ ਧਿਆਨੀ ਗੁਰਮੁਖ ਰਹਾਈ, ਕਹਿ ਨ ਜਾਈ ਤੇਰੀ ਤ੍ਰਿ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆ ਵਡਿਆਈਆਂ। ਤੁਧੁ ਸਿੱਧੀ ਕਿਨੈ ਨਾ ਪਾਈਆਂ, ਕਰਮ ਲਾਨੀ ਠਾਕ ਰਹਾਈਆਂ। ਆਖਣ ਵਾਲਾ ਕਿਆ ਵਿਚਾਰਾ, ਸੁਰਤੀ ਪਰੇ ਤੇਰੇ ਭੰਡਾਰਾ। ਜਿਸੂ ਦੇ ਤਿਸੈ ਕਿਆ ਚਾਰਾ, ਨਾਨਕ ਸਤ ਵਾਰਨਹਾਰਾ। ਆਸਾ ਮਹਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਾਂ ਆਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੁਖੈ ਕਾ ਚਲੀਐ ਦੁਖ। ਸੁਖ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਸਕੈ ਕੀਮਤ ਨਹੀਂ ਪਾਈ। ਵਿਸਾ ਮਿਲ ਆਖਣ ਪਾਏ।
ਇਹ ਮੈਚ 8.5 7 ਦੇ ਮੁੱਕੂਗਾ।
ਵੱਡਾ ਨਾ ਹੋਵੈ ਘਾਟ ਨਾ ਜਾਵੇ, ਨਾ ਹੋ ਮਰੈ ਨਾ ਹੋਵੈ ਸੋਗ।
ਲਾਸਟ ਰੇਡ ਆ ਜੇ 8 ਨੰਬਰ
ਦੇਂਦਾ ਰਹੈ ਨਾ ਚੂਕੈ ਭੋਗ। ਗੁਣੀ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋਏ।
ਨਹੀਂ, ਇੱਕ ਰੇਡ ਇੱਕ ਦੋ ਨੰਬਰ ਵਧਾਉਣੇ ਪੈਣਗੇ ਇਹਨਾਂ ਨਾਲ।
ਜੇਵਡ ਆਪ ਤੇਵਡ ਤੇਰੀ ਦਾਤ, ਜਿਨੀ ਸਭ ਕਰ ਗੈ ਕੀਤੀ ਰਾਤ।
ਉਹ ਦੇਖੋ ਦੇਖੋ, ਛੱਡ ਦੇ। 7-7, ਛੱਡ ਦੇ, ਛੱਡ ਦੇ।
ਸਾਚਾ ਨਾਮ ਵਿਸਾਰੈ ਤੇ ਕਿਮ ਜਾਤ, ਨਾਨਕ ਨਾਮੈ ਵਾਸ ਮਾਤ।
ਛੱਡ ਦੇ। ਈ।
ਰਾਗ ਦੂਜੀ ਮਹੱਲਾ ਚੌਥਾ। ਕੇ ਜਨ ਸਤਿਗੁਰ ਸਤਿਗੁਰ ਕਾ ਬਿਨਉ ਕਰੋ ਕਿਰਪਾ।
ਆ ਲਾਸਟ ਪੁਆਇੰਟ ਆਇਆ ਜੀ।
ਅੰਗੀਰੇ ਕਿਰਮ ਸਤਿਗੁਰ ਸਰਣਾਈ, ਕਰਦਿਆਂ ਪ੍ਰਗਾਸ ਮੇਰੀ ਮੀਤ ਗੁਰਦੇਵ ਕੋ।
ਕਿੰਨੇ ਹੋ ਗਏ? 7-7। ਦੋ ਵਧਾਉਣੇ ਨੇ, ਜਿਹੜੇ ਮਰਜ਼ੀ ਵਧਾ ਲਓ, ਚਾਹੇ ਤੁਸੀਂ ਵਧਾ ਲਓ, ਚਾਹੇ ਉਹ ਵਧਾ ਲਓ।
ਰਾਮ ਨਾਮ ਪ੍ਰਗਾਸ ਗੁਰੂ ਰਾਮਦਾਸ ਰਾਮ ਸਾਈ ਹਰ ਕੀਰਤਨ ਹੋਈ ਰਹਿ ਰਾਸ। ਰਹਾਉ। ਹਰ ਜਨ ਕੇ ਬੜ ਭਾਗ ਮੇਰੇ, ਜਨ ਹਰ ਹਰ ਸਰਦਾਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ ਰਸਨਾ ਪਾਇਆ ਤੇ ਭਾਗੀ ਜਾਂਬਾਸ। ਜੋ ਸਤਿਗੁਰ ਸਰਣ ਸੰਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਜਿਨ ਹਰ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਰਸਾਸ। ਧੰਨ ਧੰਨ ਸਤ ਸੰਗਤ ਦੇ ਦਾਸ ਪਾਇਆ, ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾਂ। ਕਾਹੇ ਮਨ ਚਿਤਵੈ ਉਦਮ, ਜਾ ਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਉਪਾਇ। ਤਾਗਾ ਅਨੇਕ ਅਨੇਕ ਧਰਿਆ, ਮੇਰੇ ਮਨ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੁਰ ਕੇ ਕਾਸ਼ਟ ਹਰਿਆ।